ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਇੱਕੀ। ਮੇਰਾ ਬਹੁਤਾ ਵਕਤ ਹੁਣ ਦੁਕਾਨ ਤੇ ਲੰਘਣ ਲੱਗਿਆ। ਆਪਣੇ ਬਾਪੂ ਵਾਂਗੂ ਮੈਂ ਵੀ ਹੁਣ ਅੱਧੀ ਅੱਧੀ ਰਾਤ ਘਰ ਵੜਦਾ ਤੇ ਸੂਰਜ ਦੇ ਝਾਤ ਕਹਿਣ ਤੋਂ ਪਹਿਲਾਂ ਹੀ ਘਰੋਂ ਖਿਸਕਣ ਦੀ ਕਰਦਾ। ਮੇਰੀ ਦਾਰੂ ਬਹੁਤ ਘਟ ਗਈ ਸੀ। ਮੈਨੂੰ ਦਾਰੂ 'ਚ ਕਦੇ ਸੁੱਖੀ ਤੇ ਕਦੇ ਕਿਰਨਜੀਤ ਨਜ਼ਰ ਆਉਂਦੀਆਂ। ਸਾਢੇ ਇਕੱਤੀ ਤੇ ਟੀਟੂ ਦੀ ਦੋਸਤੀ ਤੋਂ ਮੈਂ ਪਾਸਾ ਵੱਟ ਲਿਆ। ਮੈਂ ਅਕਸਰ ਬੀਤੇ ਵਕਤ ਦੇ ਪਰਛਾਵਿਆਂ ਨੂੰ ਫੜਨ ਵਿੱਚ ਉਲਝਿਆ ਰਹਿੰਦਾ। ਮੇਰਾ ਕਿਸੇ ਨਾਲ ਗੱਲ ਕਰਨ ਨੂੰ ਚਿੱਤ ਨਾ ਕਰਦਾ। ਆਪਣੇ ਅਤੀਤ ਨਾਲ ਘੁਲਦਿਆਂ ਬੀਬੀ ਦੀਆਂ ਮਿੱਠੀਆਂ ਨਿੱਘੀਆਂ ਗੱਲਾਂ ਤੇ ਵੀ ਮੈਨੂੰ ਮੋਹ ਨਾ ਆਉਂਦਾ। ਬੀਬੀ ਮੈਨੂੰ ਡੁੰਨ ਵੱਟਾ ਜਿਹਾ ਬਣਿਆ ਵੇਖ ਕੇ ਆਖਦੀ, ਮੂੰਹ ਨੂੰ ਜਿੰਦਰਾ ਕਿਉਂ ਲਾ ਲਿਆ ਪੁੱਤ, ਕੋਈ ਤਾਂ ਬੋਲ। ਪਰ ਮੈਨੂੰ ਉਸ ਜਿੰਦਰੇ ਦੀ ਚਾਬੀ ਕਦੇ ਨਾ ਲੱਭਦੀ। ਚੜ੍ਹਦੀ ਜਵਾਨੀ ਵਿੱਚ ਕਿਸੇ ਦੀ ਧੀ ਚੁੱਕ ਲਿਆਉਣਾ ਮੈਨੂੰ ਮਾੜਾ ਨਹੀਂ ਸੀ ਲੱਗਿਆ। ਸੋਚਿਆ ਬਦਲਾ ਲਿਆ ਆਪਣੀ ਮਾਂ ਦੀ ਬੇਇੱਜ਼ਤੀ ਦਾ, ਉਹਦੇ ਪਿਓ ਦੀ ਅਣਖ ਨੂੰ ਵੰਗਾਰ ਕੇ। ਪਰ ਹੁਣ ਇਸ ਸੱਚ ਤੋਂ ਮੁੱਕਰ ਨਹੀਂ ਸਕਦਾ ਕਿ ਸਾਰੀ ਉਮਰ ਪਛਤਾਵੇ ਦੀ ਭੱਠੀ ਵਿੱਚ ਤਪਦਾ ਰਿਹਾ ਉਸ ਫੁੱਲ ਵਰਗੀ ਕੁੜੀ ਨੂੰ ਕੰਡਿਆਂ 'ਚ ਪਰੋਣ ਕੇ। ਇੱਕ ਵਾਰ ਮੈਂ ਇੱਕ ਕੁੜੀ ਨੂੰ ਬੱਸ ਅੱਡੇ ਤੇ ਵੇਖਿਆ। ਉਹ ਹੱਡ ਮਾਸ ਦੇ ਇੱਕ ਬੁੱਤ ਨਾਲੋਂ ਵੱਧ ਕੁਝ ਨਹੀਂ ਸੀ ਜਾਪਦੀ। ਉਹ ਲਗਾਤਾਰ ਮੇਰੇ ਵੱਲ ਘੂਰ-ਘੂਰ ਕੇ ਵੇਖੀ ਜਾ ਰਹੀ ਸੀ। ਅਚਾਨਕ ਮੈਨੂੰ ਉਹਦੀਆਂ ਅੱਖਾਂ 'ਚੋਂ ਕੁਝ ਤਰਦਾ ਨਜ਼ਰ ਆਇਆ। ਉਹਨੇ ਮੂੰਹ ਦੂਜੇ ਪਾਸੇ ਕਰ ਲਿਆ। ਉਹ ਆਪਣੀ ਮੈਲੀ ਜਿਹੀ ਚੁੰਨੀ ਦੇ ਲੜ ਨਾਲ ਅੱਖਾਂ ਸਾਫ਼ ਕਰਨ ਲੱਗੀ। ਮੈਂ ਸੋਚੀਂ ਪੈ ਗਿਆ ਕਿ ਕੀ ਮੈਂ ਇਹਨੂੰ ਜਾਣਦਾ? ਇਹਨੂੰ ਮੈਂ ਕਿੱਥੇ ਵੇਖਿਆ? ਇਹਦੀਆਂ ਅੱਖਾਂ ਨੂੰ ਮੈਂ ਚੰਗੀ ਤਰ੍ਹਾਂ ਪਛਾਣਦਾ ਹਾਂ। ਮੇਰੇ ਲਈ ਇਹਦੀਆਂ ਅੱਖਾਂ 'ਚ ਕੋਈ ਡੂੰਘਾ ਭੇਤ ਹੈ। ਦਿਮਾਗ ਤੇ ਜ਼ੋਰ ਪਾਉਣ ਤੋਂ ਬਾਅਦ ਯਕੀਨ ਹੋਇਆ ਕਿ ਇਹ ਤਾਂ ਉਹੀ ਬਦਨਸੀਬ ਸੁੱਖੀ ਹੈ ਜਿਸ ਦੇ ਨਸੀਬ ਵਿੱਚ ਮੈਂ ਰਾਖ ਭਰੀ। ਕਦੇ ਉਹਦਾ ਭਰਵਾਂ ਸਰੀਰ, ਨੂਰੋ ਨੂਰ ਸੂਰਜ ਵਾਂਗ ਦਗਦਾ ਚਿਹਰਾ, ਅੱਖਾਂ ਵਿੱਚ ਜ਼ਿੰਦਗੀ ਜਿਉਣ ਦੀ ਤਾਂਘ ਤੇ ਗੱਲ੍ਹਾਂ ਤੇ ਹੁਲਾਰੇ ਮਾਰਦੀ ਲਾਲੀ ਨਾਲ ਭਰੀ ਪਈ ਸੀ ਉਹ। ਹੁਣ ਉਹ ਸਭ ਕੁਝ ਮਨਫੀ ਹੋ ਚੁੱਕਿਆ ਸੀ ਉਸ ਵਿੱਚੋਂ। ਉਹਦੇ ਧੁਆਂਕੇ ਹੋਏ ਚਿਹਰੇ ਤੋਂ ਜ਼ਿੰਦਗੀ ਜਿਉਣ ਦੀ ਤਾਂਘ ਮੁੱਕੀ ਹੋਈ ਜਾਪਦੀ ਸੀ। ਉਹਦਾ ਬਦਲਿਆ ਰੂਪ ਵੇਖ ਮੇਰੀ ਰੂਹ ਕੰਬ ਗਈ। ਜਿਵੇਂ ਮੇਰੇ ਸ਼ਰਾਬੀ ਹੋਣ ਦੇ ਚਰਚੇ ਛਿੜੇ ਹੋਏ ਸਨ ਕਦੇ, ਹੁਣ ਮੇਰੇ ਸ਼ਰਾਬ ਛੱਡਣ ਦੇ ਕਿੱਸੇ ਸਭ ਨੂੰ ਹੈਰਾਨੀ ਵਿੱਚ ਪਾਉਣ ਲੱਗੇ। ਜਦੋਂ ਕੋਈ ਮੈਨੂੰ ਛੜਾ ਆਖ ਬੁਲਾਉਂਦਾ, ਮੇਰੀ ਮਾਂ ਉਹਦੇ ਨਾਲ ਉਲਝਣ ਨੂੰ ਦੇਰ ਨਾ ਲਾਉਂਦੀ। ਅਗਲਾ ਵੀ ਅੱਗੋਂ ਛੱਤੀ ਗੱਲਾਂ ਸੁਣਾਉਂਦਾ, ਧੌਲੇ ਆ ਗਏ ਤੇਰੇ ਪੁੱਤ ਦੇ, ਦਾੜ੍ਹੀ 'ਚ ਦੂਰੋਂ ਸਫੈਦੀ ਝਾਕਦੀ ਐ, ਉਂਝ ਵੀ ਪੈਂਤੀਆਂ ਛੱਤੀਆਂ ਨੂੰ ਟੱਪ ਗਿਆ, ਜੇ ਛੜਾ ਕਹਿ ਹੋ ਗਿਆ ਤਾਂ ਕਿਹੜਾ ਪਹਾੜ ਡਿੱਗ ਚੱਲਿਆ। ਮਾਂ ਦਾ ਦਿਲ ਕੌਣ ਸਮਝਾਵੇ, ਉਹ ਹਰ ਹੀਲੇ ਮੇਰਾ ਘਰ ਵਸਦਾ ਵੇਖਣਾ ਚਾਹੁੰਦੀ ਸੀ। ਹੁਣ ਬੀਬੀ ਕਰਤਾਰੇ ਦੇ ਅੱਗੇ ਪਿੱਛੇ ਘੁੰਮਣ ਲੱਗੀ। ਕਰਤਾਰਾ ਚਲਦੀ ਫਿਰਦੀ ਮੈਰਿਜ ਬਿਊਰੋ ਸਾਕ ਕਰਾਉਣ 'ਚ ਪੂਰਾ ਮਾਹਰ ਸੀ। ਜਿਸ ਤੇ ਉਹਦੀ ਨਜ਼ਰ ਪੈਂਦੀ, ਉਹ ਛੇਤੀ ਹੀ ਮੰਗਿਆ ਵਿਆਹਿਆ ਜਾਂਦਾ। ਜਦੋਂ ਮੈਂ ਆਪਣੇ ਹਾਣਦਿਆਂ ਦੇ ਜਵਾਨ ਹੁੰਦੇ ਜਵਾਕਾਂ ਨੂੰ ਵੇਖਦਾ, ਮੇਰੀਆਂ ਯਾਦਾਂ ਦੇ ਰੌਸ਼ਨਦਾਨਾਂ ਦੀ ਧੂੜ ਝੜਨ ਲੱਗਦੀ। ਮੇਰੇ ਮਨ ਵਿੱਚ ਮੁੜ ਮੁੜ ਆਉਂਦਾ, ਕਾਸ਼ ਜੇ ਕਿਰਨਜੀਤ ਮੇਰੀ ਜ਼ਿੰਦਗੀ ਚੋਂ ਨਾ ਜਾਂਦੀ, ਮੇਰੀ ਹੋ ਜਾਂਦੀ ਪੂਰੀ ਦੀ ਪੂਰੀ, ਤਾਂ ਸ਼ਾਇਦ ਮੇਰੀ ਜ਼ਿੰਦਗੀ ਇੰਨੀਆਂ ਘੁੰਮਣ ਘੇਰੀਆਂ ਚੋਂ ਨਾ ਲੰਘਦੀ। ਨਾ ਮੈਂ ਕਦੇ ਪਰਦੇਸ ਤੁਰਦਾ, ਨਾ ਸ਼ਰਾਬ ਦਾ ਲੜ ਫੜਦਾ ਤੇ ਨਾ ਕਦੇ ਸੁੱਖੀ ਵਰਗੀ ਕੁੜੀ ਦੀ ਜ਼ਿੰਦਗੀ ਲਈ ਦਾਗ ਬਣਦਾ।
ਮੇਰੇ ਜਵਾਕ ਵੀ ਮੈਨੂੰ ਡੈਡੀ ਡੈਡੀ ਆਖ ਮੇਰੇ ਅੱਗੇ ਪਿੱਛੇ ਘੁੰਮਦੇ। ਮੈਨੂੰ ਲੱਗਦਾ ਮੋਟਰਸਾਈਕਲਾਂ ਦੇ ਸਲੈਂਸਰ ਚੈੱਕ ਕਰਦਿਆਂ ਕਰਦਿਆਂ ਬਾਪੂ ਦਾ ਬੁਢਾਪਾ ਰੁਲ ਚੱਲਿਆ। ਹੁਣ ਮੈਂ ਤਾਂ ਦੁਕਾਨ ਤੇ ਜਾਣਾ ਬਹੁਤ ਘਟਾ ਦਿੱਤਾ, ਕਿਉਂਕਿ ਮੇਰੀ ਤੇ ਬਾਪੂ ਦੀ ਅਕਸਰ ਗੱਲਾਂ ਗੱਲਾਂ 'ਚ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ। ਬਾਪੂ ਦਾ ਗੁੱਸਾ ਤੇ ਰੋਸਾ ਵੀ ਜਾਇਜ਼ ਸੀ ਆਪਣੀ ਥਾਂ, ਪਰ ਮੈਨੂੰ ਕਦੇ ਉਹਨੂੰ ਮਨਾਉਣਾ ਹੀ ਨਹੀਂ ਆਇਆ। ਮੈਂ ਕਦੇ ਉਹਦੇ ਸਾਹਮਣੇ ਆਪਣਾ ਦਿਲ ਨਾ ਖੋਲ੍ਹ ਸਕਿਆ ਤੇ ਨਾ ਹੀ ਉਹਦੇ ਲਈ ਆਪਣੇ ਮਨ ਵਿੱਚ ਭਰਿਆ ਮੋਹ ਉਜਾਗਰ ਕਰ ਸਕਿਆ। ਬੀਬੀ ਘਰੋਂ ਘੱਟ ਵੱਧ ਹੀ ਬਾਹਰ ਨਿਕਲਦੀ। ਕਦੇ ਉਹਨੂੰ ਗੁਆਂਢ ਵਿੱਚ ਹੁੰਦੇ ਸ਼ਗਨ ਵਿਹਾਰਾਂ ਦਾ ਬਹੁਤ ਹੀ ਚਾਅ ਹੁੰਦਾ ਸੀ। ਉਹ ਪਟਨੇ ਤੇ ਸਭ ਤੋਂ ਮੋਹਰੀ ਹੁੰਦੀ ਗੀਤ ਗਾਉਣ ਵਿੱਚ। ਕੁੜੀ ਦੇ ਵਿਆਹ ਦੇ ਸੁਹਾਗ ਗਾਉਣ ਜਾਂ ਮੁੰਡੇ ਦੇ ਵਿਆਹ ਦੀਆਂ ਘੋੜੀਆਂ ਉਹਦੀ ਹੇਕ ਸਭ ਤੋਂ ਲੰਮੀ ਹੁੰਦੀ। ਨਾਨਕਿਆਂ ਦਾਦਕਿਆਂ ਨੂੰ ਸਿੱਠਣੀਆਂ ਦੀ ਗੱਲ ਹੁੰਦੀ ਤਾਂ ਸਾਰੇ ਉਹਨੂੰ ਸੱਦ ਲੈਂਦੇ, ਪਰ ਹੁਣ ਉਹ ਕਿਸੇ ਦੇ ਬਹੁਤਾ ਨਾ ਜਾਂਦੀ ਆਉਂਦੀ। ਆਈ ਵਾਰ ਉਹ ਕੋਈ ਨਾ ਕੋਈ ਬਹਾਨਾ ਲਾ ਦਿੰਦੀ। ਉਹ ਵੀ ਮੇਰੇ ਵਾਂਗੂ ਡਰਦੀ ਕਿ ਕਿਧਰੇ ਕੋਈ ਸੁੱਖ ਸਾਂਦ ਪੁੱਛਣ ਦੇ ਬਹਾਨੇ ਸਾਡੇ ਘਰ ਅੰਦਰ ਨਾ ਝਾਕਣ ਬੈਠ ਜਾਵੇ। ਇੱਕ ਦਿਨ ਮੇਰੇ ਸਾਹਮਣੇ ਬੀਬੀ ਨੇ ਕਰਤਾਰੇ ਦੀ ਮਿੰਨਤ ਕੀਤੀ। ਕਰਤਾਰਿਆ, ਹੁਣ ਤੇਰੇ ਹੱਥ ਡੋਰ ਸਾਡੇ ਘਰ ਦੀ। ਵੇਖ ਲੈ ਪੁੱਤ, ਕੋਈ ਘਰ ਸਾਂਭਣ ਵਾਲੀ ਕੁੜੀ ਤੇਰਾ ਹੱਕ ਨਹੀਂ ਰੱਖਦੀ। ਅੱਗੋਂ ਕਰਤਾਰਾ ਤਾਂ ਜਿਵੇਂ ਮੌਕਾ ਸਾਂਭਣ ਲਈ ਪਹਿਲਾਂ ਹੀ ਤਿਆਰ ਬੈਠਾ ਹੋਵੇ। ਉਹ ਚਾਚੀ ਫਿਕਰ ਨਾ ਕਰ, ਦੇਖ ਇੰਨੇ ਘਰਾਂ ਦੇ ਚੁੱਲ੍ਹੇ ਬਲਦੇ ਕਰਿਆ, ਤੂੰ ਤਾਂ ਫੇਰ ਮੇਰੀ ਆਪਣੀ, ਅੱਜ ਤਾਈਂ ਕੋਈ ਲਾਂਭੇ ਵਾਲਾ ਕੰਮ ਨਹੀਂ ਕੀਤਾ। ਸਭ ਸੋਹਣੀਆਂ ਵਸਦੀਆਂ ਆਪੋ ਆਪਣੇ ਘਰਾਂ 'ਚ। ਮੈਂ ਆਪਣੀ ਮਾਂ ਤੇ ਕਰਤਾਰੇ ਦੀਆਂ ਗੱਲਾਂ ਚੁੱਪਚਾਪ ਸੁਣਦਾ ਰਿਹਾ। ਇੱਕ ਵਾਰ ਤਾਂ ਮੇਰੇ ਮਨ ਵਿੱਚ ਆਇਆ, ਮੇਰੀ ਮਾਂ ਦਾ ਦਿਮਾਗ ਹਿੱਲ ਗਿਆ, ਜਿਹੜੀ ਕਰਤਾਰੇ ਵਰਗੇ ਮੋਮੋ ਠਗਣੇ ਕੋਲ ਲੱਗੀ ਦਿਲ ਹੌਲਾ ਕਰਨ। ਸਭ ਨੂੰ ਪਤਾ ਕਿ ਉਹ ਕਹਿੰਦਾ ਕੁਝ ਹੋਰ ਹੈ ਤੇ ਕਰਦਾ ਕੁਝ ਹੋਰ ਹੈ, ਪਰ ਫਿਰ ਅਗਲੇ ਹੀ ਪਲ ਮੇਰੀਆਂ ਸੋਚਾਂ ਦੀ ਸੂਈ ਘੁੰਮੀ। ਇਹਦੇ ਵਿੱਚ ਮੇਰੀ ਮਾਂ ਦਾ ਕੀ ਕਸੂਰ? ਜਦੋਂ ਉਹ ਆਪਣੇ ਹਾਣ ਦੀਆਂ ਨੂੰ ਪੋਤੇ ਪੋਤੀਆਂ ਨਾਲ ਘਿਰੀਆਂ ਹੋਈਆਂ ਨੂੰ ਵੇਖਦੀ ਹੋਣੀ ਹੈ, ਉਦੋਂ ਮੇਰੀ ਮਾਂ ਦੇ ਵੀ ਤਾਂ ਹੌਲ ਪੈਂਦੇ ਹੋਣੇ ਆ। ਮੈਂ ਉਹਨੂੰ ਕੋਈ ਖੁਸ਼ੀ ਨਾ ਦੇ ਸਕਿਆ। ਉਹਦੇ ਸਾਰੇ ਚਾਅ ਧਰੇ ਧਰਾਏ ਰਹਿ ਗਏ। ਮੈਂ ਤਾਂ ਉਹਦਾ ਬੁਢਾਪਾ ਰੋਲ ਕੇ ਰੱਖਤਾ। ਹੁਣ ਜਿੱਦਾਂ ਉਹਨੂੰ ਠੀਕ ਲੱਗਦਾ ਕਰੇ। ਥੋੜ੍ਹੇ ਦਿਨਾਂ ਬਾਅਦ ਹੀ ਕਰਤਾਰਾ ਆ ਬੈਠਿਆ ਮੇਰੀ ਮਾਂ ਕੋਲ। ਮੇਰੀ ਮਾਂ ਕੋਲ ਬੈਠਾ ਕਰਤਾਰਾ ਮੈਨੂੰ ਜ਼ਹਿਰ ਵਰਗਾ ਲੱਗਿਆ। ਇੱਕ ਵਾਰ ਤਾਂ ਮੇਰੇ ਮਨ ਵਿੱਚ ਆਇਆ ਕਿ ਮੈਂ ਉਹਨੂੰ ਬਾਹੋਂ ਫੜ ਘਰੋਂ ਬਾਹਰ ਕੱਢ ਦਿਆਂ, ਪਰ ਆਪਣੀ ਮਾਂ ਦੇ ਚਿਹਰੇ 'ਤੇ ਆਈ ਰੌਣਕ ਵੇਖ ਮੇਰੇ ਪੈਰ ਆਪ ਮੁਹਾਰੇ ਮੇਰੇ ਕਮਰੇ ਵੱਲ ਤੁਰ ਪਏ। ਮੈਂ ਆਪਣੇ ਕਮਰੇ ਵਿੱਚ ਜਾ ਕੰਧ ਨਾਲ ਕੰਨ ਲਾ ਕੇ ਬੈਠ ਗਿਆ ਤਾਂ ਜੋ ਕਰਤਾਰੇ ਤੇ ਬੀਬੀ ਦੀਆਂ ਗੱਲਾਂ ਦੀ ਉਗ ਸੁਗ ਲੈ ਸਕਾਂ। ਕਰਤਾਰਾ ਮੰਜੇ ਤੇ ਬੈਠਦਾ ਹੋਇਆ ਕਹਿਣ ਲੱਗਿਆ, ਲੈ ਚਾਚੀ ਸੁਣ ਲਈ ਤੇਰੀ ਰੱਬ ਨੇ। ਬੀਬੀ ਚਾਅ ਨਾਲ ਲੰਬਾ ਸਾਹ ਖਿੱਚਦੀ ਹੋਈ, ਵਾਹਿਗੁਰੂ ਤੇਰੀਆਂ ਲੰਮੀਆਂ ਉਮਰਾਂ ਕਰੇ। ਸੱਚ ਕਹਿੰਦਾ ਪੁੱਤ? ਚਾਚੀ ਮੈਂ ਕਿਹੜਾ ਝੂਠ ਬੋਲਣਾ, ਤੂੰ ਤਾਂ ਮੇਰੀ ਮਾਂ ਵਰਗੀ ਐ। ਇਸ ਉਮਰ 'ਚ ਪੁੱਤ ਮਾਵਾਂ ਨੂੰ ਟਿੱਚਰਾਂ ਕਰਦੇ ਭਲਾ ਚੰਗੇ ਲੱਗਦੇ ਆ? ਲੈ ਪੁੱਤ ਤੂੰ ਤਾਂ ਗੁੱਸਾ ਕਰ ਗਿਆ ਲੱਗਦਾ। ਉਹ ਨਹੀਂ ਚਾਚੀ, ਮਾਵਾਂ ਦੀਆਂ ਗੱਲਾਂ ਦਾ ਕਾਹਦਾ ਗੁੱਸਾ?
ਪੁੱਤ, ਸਾਰੀ ਗੱਲ ਖੋਲ੍ਹ ਲੈਣੀ ਸੀ ਅਗਲਿਆਂ ਨਾਲ ਵੀ, ਤੈਨੂੰ ਤਾਂ ਪਤਾ ਹੀ ਹੈ ਸਾਰਾ ਕੁਝ। ਕਿਸੇ ਗੱਲ ਦਾ ਓਹਲਾ ਨਾ ਰੱਖੀਂ, ਕਿਤੇ ਬਾਅਦ ਵਿੱਚ ਕੋਈ ਗੱਲ ਨਾ ਨਿਕਲੇ। ਉਹ ਚਾਚੀ, ਤੂੰ ਫਿਕਰ ਨਾ ਕਰ, ਤੂੰ ਤਾਂ ਹੁਣ ਨੂੰਹ ਵਾਲੀ ਬਣਦੀ ਗੱਲ ਕਰ। ਚੱਲ ਤੇਰੀ ਗੱਲ ਤਾਂ ਠੀਕ ਆ ਪੁੱਤ, ਪਰ ਸਹੁੰ ਰੱਬ ਦੀ ਮੇਰਾ ਕਾਲਜਾ ਨਹੀਂ ਟਿਕਦਾ। ਤੈਨੂੰ ਤਾਂ ਪਤਾ ਹੀ ਹੈ, ਬੰਦਾ ਦੁੱਧ ਦਾ ਜਲਿਆ ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਪੀਂਦਾ। ਮੈਂ ਆਥਣ ਨੂੰ ਗੱਲ ਕਰਦੀ ਹਾਂ ਤੇਰੇ ਚਾਚੇ ਤੇ ਜਗਜੀਤ ਨਾਲ। ਠੀਕ ਆ ਚਾਚੀ, ਕੱਲ੍ਹ ਸਵੇਰ ਤੱਕ ਦੱਸ ਦਿਓ ਆਪਣੀ ਸਲਾਹ। ਅਗਲੇ ਨੂੰ ਵੀ ਅੱਗੇ ਕੁਝ ਦੱਸੀਏ, ਧੀਆਂ ਵਾਲਿਆਂ ਨੇ ਵੀ ਬਹੁਤ ਕੁਝ ਸੋਚਣਾ ਕਰਨਾ ਹੁੰਦਾ। ਕਰਤਾਰੇ ਨੇ ਸੁਨੇਹਾ ਲਾ ਆਪਣੀ ਡੰਡੀ ਫੜੀ। ਬੀਬੀ ਮੇਰੇ ਦੁਆਲੇ ਹੋ ਗਈ। ਬੀਬੀ ਦੀਆਂ ਗੱਲਾਂ ਸੁਣ ਮੈਂ ਬੀਬੀ ਦੀ ਅਕਲ ਤੋਂ ਕਰਤਾਰੇ ਦਾ ਤਾਣਿਆ ਪਰਦਾ ਲਾਹੁਣਾ ਚਾਹਿਆ। ਤੁਹਾਡਾ ਤਾਂ ਦਿਮਾਗ ਘੁੰਮ ਗਿਆ, ਕਿਹਦੀਆਂ ਗੱਲਾਂ 'ਚ ਆ ਗਏ? ਉਹ ਮੈਂ ਜਾਣਦਾ ਤੁਹਾਡੇ ਇਸ ਵਿਚੋਲੇ ਨੂੰ, ਤੂੰ ਵੀ ਊਈਂ ਆਲ ਮਟੋਲੀਆਂ ਨਾ ਮਾਰੀ ਜਾਇਆ ਕਰੋ। ਕਰਤਾਰੇ ਨੇ ਸੁਨੇਹਾ ਲਾ ਆਪਣੀ ਡੰਡੀ ਫੜੀ। ਬੀਬੀ ਮੇਰੇ ਦੁਆਲੇ ਹੋ ਗਈ। ਬੀਬੀ ਦੀਆਂ ਗੱਲਾਂ ਸੁਣ ਮੈਂ ਬੀਬੀ ਦੀ ਅਕਲ ਤੋਂ ਕਰਤਾਰੇ ਦਾ ਤਾਣਿਆ ਪਰਦਾ ਲਾਹੁਣਾ ਚਾਹਿਆ। ਤੁਹਾਡਾ ਤਾਂ ਦਿਮਾਗ ਘੁੰਮ ਗਿਆ, ਕਿਹਦੀਆਂ ਗੱਲਾਂ 'ਚ ਆ ਗਏ? ਮੈਂ ਜਾਣਦਾ ਤੁਹਾਡੇ ਇਸ ਵਿਚੋਲੇ ਨੂੰ, ਤੂੰ ਵੀ ਊਈਂ ਆਲ ਮਟੋਲੀਆਂ ਨਾ ਮਾਰੀ ਜਾਇਆ ਕਰ। ਜੇ ਆਲ ਮਟੋਲੀਆਂ ਨਾ ਮਾਰਾਂ ਤਾਂ ਫੇਰ ਦੱਸ ਕੀ ਕਰਾਂ? ਜਦ ਅਸੀਂ ਦੋਹਾਂ ਨੇ ਅੱਖਾਂ ਮੀਚ ਲੈਣੀਆਂ, ਤੈਨੂੰ ਕਿਹਨੇ ਪੁੱਛਣਾ? ਰੋਟੀ ਨੂੰ ਵੀ ਤਰਸੇਂਗਾ। ਸਾਡੇ ਤਾਂ ਪ੍ਰਾਣ ਵੀ ਨਹੀਂ ਨਿਕਲਣੇ ਸੌਖੇ ਤੇਰੇ ਬਾਰੇ ਸੋਚਦਿਆਂ। ਜੇ ਤੇਰੀ ਰੋਟੀ ਪੱਕਦੀ ਹੋ ਜੇ, ਜੇ ਹੋਰ ਨਹੀਂ ਕੁਝ ਤਾਂ ਅਸੀਂ ਚੈਨ ਨਾਲ ਮਰ ਤਾਂ ਸਕਾਂਗੇ, ਨਹੀਂ ਭਟਕਦੇ ਫਿਰਾਂਗੇ ਇੱਧਰ ਉੱਧਰ। ਬੀਬੀ ਦੀਆਂ ਗੱਲਾਂ ਨਾਲ ਮੇਰੇ ਬੁੱਲ੍ਹ ਸੀਤੇ ਗਏ। ਸ਼ਾਮ ਨੂੰ ਮੁੜ ਪੈਗ ਲਾ ਕਰਤਾਰਾ ਬੀਬੀ ਕੋਲ ਆ ਬੈਠਿਆ। ਉਹਨੂੰ ਵੇਖ ਜਦੋਂ ਮੈਂ ਮੁੜ ਆਪਣੇ ਕਮਰੇ ਵੱਲ ਤੁਰਿਆ, ਕਰਤਾਰੇ ਨੇ ਮੈਨੂੰ ਬਾਹੋਂ ਖਿੱਚ ਆਪਣੇ ਕੋਲ ਮੰਜੇ ਤੇ ਬਿਠਾ ਲਿਆ। ਉਹ ਤੂੰ ਤਾਂ ਕੁੜੀਆਂ ਵਾਂਗੂ ਅੰਦਰ ਵੜ ਵੜ ਗੱਲਾਂ ਸੁਣਦਾ ਆਪਣੇ ਵਿਆਹ ਦੀਆਂ, ਉਹ ਸਾਡੇ ਕੋਲ ਬਹਿ ਕੇ ਸੁਣ ਲੈ, ਅਸੀਂ ਕਿਹੜਾ ਤੈਨੂੰ ਟਿੱਚਰਾਂ ਕਰਨ ਲੱਗੇ ਹਾਂ ਹੁਣ। ਕਰਤਾਰੇ ਦੇ ਮੂੰਹੋਂ ਆਉਂਦੀ ਸ਼ਰਾਬ ਦੀ ਹਵਾੜ ਨੇ ਮੈਨੂੰ ਕੰਤਾ ਦਿੱਤਾ, ਪਰ ਫਿਰ ਵੀ ਬੀਬੀ ਦੇ ਮੂੰਹ ਨੂੰ, ਜਾਂ ਕਹਿ ਲਓ ਆਪਣੇ ਮਨ ਅੰਦਰ ਉਸਲ ਵੱਟੇ ਲੈਂਦੇ ਤੂਫਾਨ ਨੂੰ ਸ਼ਾਂਤ ਕਰਨ ਲਈ ਮੈਂ ਆਪਣੀ ਜ਼ੁਬਾਨ ਨੂੰ ਵਸ ਵਿੱਚ ਕਰਦਾ ਹੋਇਆ ਮੰਜੇ ਤੇ ਬੈਠਾ ਰਿਹਾ। ਐਨੇ ਨੂੰ ਬਾਪੂ ਵੀ ਆ ਗਿਆ। ਬਾਪੂ ਨੂੰ ਵੇਖ ਉਹ ਹੁੱਬ ਕੇ ਬੋਲਿਆ, ਉਹ ਲੈ ਚਾਚਾ, ਚੰਗਾ ਹੋਇਆ ਤੂੰ ਵੀ ਆ ਗਿਆ, ਆ ਜਾ ਬਹਿ ਜਾ ਬਹਿ ਜਾ ਮੇਰੇ ਕੋਲ, ਫੇਰ ਨਾ ਆਖੀਂ ਤੈਨੂੰ ਕਿਸੇ ਨੇ ਦੱਸਿਆ ਨਹੀਂ। ਆਪਣੇ ਜਗਜੀਤ ਲਈ ਮੈਂ ਕੁੜੀ ਵੇਖੀ ਆ, ਮੈਨੂੰ ਤਾਂ ਕੁੜੀ ਪਸੰਦ ਆ ਬਈ। ਬਾਕੀ ਤੁਸੀਂ ਸਵੇਰੇ ਤਿਆਰ ਰਹੋ, ਆਪਾਂ ਅੱਠ ਕੁ ਵਜੇ ਜਾਣਾ। ਜੇ ਤੁਹਾਨੂੰ ਕੁੜੀ ਪਸੰਦ ਹੋਈ ਤਾਂ ਸ਼ਗਨ ਪਾ ਦਿਓ, ਨਹੀਂ ਤਾਂ ਨਾ ਸਹੀ। ਆਪਾਂ ਦੇ ਕਿਹੜਾ ਗਲ ਰੱਸਾ ਪਾਇਆ ਕਿਸੇ ਨੇ ਬਈ ਸਾਕ ਕਰਨਾ ਹੀ ਕਰਨਾ। ਆਪਣੀ ਗੱਲ ਤੇ ਆਪੇ ਹਾਂ ਪੱਖੀ ਮੋਹਰ ਲਾ ਕੇ ਕਰਤਾਰਾ ਕਾਹਲੀ ਨਾਲ ਗੇਟ ਟੱਪ ਗਿਆ, ਜਿਵੇਂ ਪਤਾ ਨਹੀਂ ਕੀ ਯਾਦ ਆਇਆ ਹੋਵੇ। ਉਹਨੇ ਨਾ ਤਾਂ ਬਾਪੂ ਦੀ ਸਲਾਹ ਸੁਣਨੀ ਜ਼ਰੂਰੀ ਸਮਝੀ ਤੇ ਨਾ ਹੀ ਕਿਸੇ ਹੋਰ ਦੀ ਕਿਸੇ ਰਾਏ ਨੂੰ ਉਡੀਕਿਆ। ਮੈਂ, ਬੀਬੀ ਤੇ ਬਾਪੂ ਅਸੀਂ ਤਿੰਨੇ ਜੀ ਇੱਕ ਦੂਜੇ ਦੇ ਬੋਲਾਂ ਨੂੰ ਉਡੀਕਣ ਲੱਗੇ, ਪਰ ਸਾਡੇ ਤਿੰਨਾਂ ਚੋਂ ਕਿਸੇ ਦੇ ਮੂੰਹੋਂ ਕੁਝ ਨਾ ਨਿਕਲਿਆ। ਕਿਸੇ ਅਜੀਬ ਜਿਹੀ ਕਸ਼ਮਕਸ਼ ਚੋਂ ਲੰਘ ਰਹੇ ਸਾਂ ਅਸੀਂ ਸਾਰੇ। ਅਗਲੇ ਦਿਨ ਕਰਤਾਰਾ ਦੱਸੇ ਵਕਤ ਤੇ ਸਾਡੇ ਕੋਲ ਆ ਖੜਿਆ। ਚਾਚੀ, ਫਿਰ ਖਿੱਚ ਲਈਏ ਤਿਆਰੀਆਂ?
ਇਸ ਤੋਂ ਪਹਿਲਾਂ ਕਿ ਬੀਬੀ ਕੁਝ ਆਖਦੀ, ਬਾਪੂ ਆਪਣਾ ਸੰਘ ਘਰੋੜਦਿਆਂ ਠਰਮੇ ਨਾਲ ਆਖਣ ਲੱਗਿਆ, ਕਾਕਾ ਵੇਖ ਲੈ, ਅਸੀਂ ਤਾਂ ਪਹਿਲੇ ਵਕਤ ਤੇ ਮਾਰੇ ਹੋਏ ਹਾਂ, ਹੁਣ ਕੋਈ ਹੋਰ ਜੱਗ ਹਸਾਈ ਨਾ ਕਰਾ ਬੈਠੀਏ ਆਪਣੇ ਸ਼ਰੀਕੇ 'ਚ। ਉਹ ਚਾਚਾ, ਤੂੰ ਤਾਂ ਊਈਂ ਗੱਲਾਂ ਕਰੀ ਜਾਂਦਾ, ਉਹ ਭਰੋਸਾ ਰੱਖ ਮੇਰੇ ਤੇ, ਆਪਣੇ ਬੰਦਿਆਂ ਨਾਲ ਵੈਰ ਕਮਾਉਣ ਵਾਲਾ ਨਹੀਂ ਕਰਤਾਰਾ। ਚੱਲ ਫੇਰ ਜੋ ਰੱਬ ਨੂੰ ਮਨਜ਼ੂਰ। ਆਖ ਬਾਪੂ ਸਾਡੇ ਦੋਹਾਂ ਮਾਂ ਪੁੱਤ ਵੱਲ ਵੇਖਣ ਲੱਗਿਆ। ਅਸੀਂ ਚੁੱਪਚਾਪ ਕਰਤਾਰੇ ਨਾਲ ਤੁਰ ਪਏ ਤੇ ਇੱਕ ਢਾਬੇ 'ਤੇ ਜਾ ਬੈਠੇ। ਕਰਤਾਰੇ ਨੇ ਦੂਏ ਪਾਸੇ ਵੀ ਪਹਿਲਾਂ ਹੀ ਪੱਕੀਆਂ ਠੱਕੀਆਂ ਲਾਈਆਂ ਹੋਈਆਂ ਸਨ। ਲਗਰ ਜਿਹੀ ਨੀਵੀਂ ਪਾ ਸੁਗੜੀ ਬੈਠੀ ਕੁੜੀ ਨੂੰ ਵੇਖ ਮੇਰਾ ਦਿਮਾਗ ਘੁੰਮ ਗਿਆ। ਕਿਤੇ ਉਹ ਵੀਹਾਂ ਕੁ ਸਾਲਾਂ ਦੀ ਮਲੂਕ ਜਿਹੀ ਤੇ ਕਿੱਥੇ ਮੈਂ ਪੈਂਤੀਆਂ ਨੂੰ ਪਾਰ ਕਰ ਛੱਤੀਆਂ ਦੇ ਲਾਗੇ। ਮੈਨੂੰ ਕੋਈ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਰਿਹਾ। ਬੀਬੀ ਨੇ ਕੁੜੀ ਨੂੰ ਵੇਖਦਿਆਂ ਸਾਰ ਆਪਣੀ ਹਾਮੀ ਭਰ ਦਿੱਤੀ ਤੇ ਹੁਣ ਸਾਰੀ ਗੱਲ ਮੇਰੀ ਸਹਿਮਤੀ ਤੇ ਟਿਕੀ ਸੀ। ਬੀਬੀ ਮੈਨੂੰ ਇੱਕ ਪਾਸੇ ਬੁਲਾ ਕੇ ਮੇਰੀ ਹਾਂ ਜਾਂ ਨਾ ਪੁੱਛਣ ਲੱਗੀ। ਕਰਤਾਰਾ ਵੀ ਸਾਡੇ ਲਾਗੇ ਆ ਖੜਿਆ। ਹਾਂ ਭਾਈ, ਦੱਸੋ ਹੁਣ ਕੁੜੀ ਵਾਲਿਆਂ ਨੂੰ ਅੱਗੇ ਦੱਸੀਏ ਕੁਝ। ਬੀਬੀ ਕਰਤਾਰੇ ਵੱਲ ਵੇਖਦੀ ਹੋਈ ਆਖਣ ਲੱਗੀ, ਪੁੱਤ ਕੁੜੀ ਦੀ ਉਮਰ ਤਾਂ ਬਹੁਤ ਥੋੜ੍ਹੀ ਲੱਗਦੀ ਹੈ, ਇਹ ਮੇਲ ਕਿਵੇਂ ਹੋਊ? ਤੂੰ ਸੱਚੋ ਸੱਚ ਦੱਸ, ਜਗਜੀਤ ਤੇ ਸਾਡੇ ਬਾਰੇ ਸਭ ਕੁਝ ਦੱਸਿਆ, ਕਿਤੇ ਕੱਲ੍ਹ ਨੂੰ ਕੋਈ ਹੋਰ ਹੀ ਗੱਲ ਨਾ ਉੱਠ ਖੜ੍ਹੇ। ਉਹ ਲੈ ਚਾਚੀ, ਮੈਂ ਤੇਰੇ ਸਾਹਮਣੇ ਗੱਲ ਕਰ ਲੈਨਾ, ਹੋਰ ਦੱਸ, ਮੈਂ ਕਾਹਨੂੰ ਕੋਈ ਓਹਲਾ ਰੱਖਣਾ ਕਿਸੇ ਤੋਂ? ਅਗਲਿਆਂ ਦੀਆਂ ਪੰਜ ਧੀਆਂ, ਇਹ ਸਭ ਤੋਂ ਵੱਡੀ ਹੈ। ਪਿਓ ਸਿਰੇ ਦਾ ਸ਼ਰਾਬੀ ਹੈ, ਕਦੇ ਕਦਾਈਂ ਘਰ ਵੜਦਾ, ਕਹਿੰਦੇ ਕਿਸੇ ਹੋਰ ਜਨਾਨੀ ਨਾਲ ਫਿਰਦਾ। ਸੱਚ ਕੀ ਹੈ ਰੱਬ ਜਾਣੇ। ਕੁੜੀ ਦੀ ਮਾਂ ਤੇ ਨਾਨਕੇ ਚਾਹੁੰਦੇ ਕਿ ਛੇਤੀ ਛੇਤੀ ਕੁੜੀਆਂ ਵਿਆਹ ਕੇ ਆਪੋ ਆਪਣੇ ਘਰ ਜਾਣ, ਜ਼ਮਾਨਾ ਖਰਾਬ ਹੈ। ਚੱਲ ਦੇਖ ਲੈ ਫਿਰ, ਆਪਾਂ ਤਾਂ ਦੋ ਕੱਪੜਿਆਂ 'ਚ ਕੁੜੀ ਘਰ ਲੈ ਜਾਵਾਂਗੇ। ਉਹ ਚਾਚੀ ਵੇਖ ਲਓ ਜਿਵੇਂ ਤੁਹਾਡੀ ਸਲਾਹ। ਬਾਪੂ ਨੇ ਵੀ ਉਹਨਾਂ ਦੋਹਾਂ ਦੀ ਹਾਂ ਵਿੱਚ ਹਾਂ ਰਲਾਈ। ਉਹ ਹੁੱਬ ਕੇ ਬੋਲਿਆ, ਉਹ ਜੇ ਕੁੜੀ ਵਾਲਿਆਂ ਦੀ ਹਾਂ ਤਾਂ ਸਾਡੀ ਵੀ ਹਾਂ ਹੈ। ਬੀਬੀ ਨੇ ਵੀ ਬਹੁਤੀ ਢਿੱਲ ਮੱਠ ਕਰਨੀ ਠੀਕ ਨਾ ਸਮਝੀ। ਉਦੋਂ ਹੀ ਲੱਡੂਆਂ ਦਾ ਡੱਬਾ ਤੇ ਇੱਕ ਸੌ ਇੱਕ ਰੁਪਈਆ ਕੁੜੀ ਦੀ ਝੋਲੀ ਪਾ ਕੇ ਆਖਣ ਲੱਗੀ, ਲਓ ਜੀ, ਤੁਹਾਡੀ ਕੁੜੀ ਅੱਜ ਤੋਂ ਸਾਡੀ ਤੇ ਸਾਡਾ ਮੁੰਡਾ ਤੁਹਾਡਾ। ਹਫ਼ਤੇ ਬਾਅਦ ਦੀ ਵਿਆਹ ਦੀ ਮਿਤੀ ਵੀ ਪੱਕੀ ਹੋ ਗਈ। ਘਰ ਆ ਕੇ ਵੀ ਸਾਨੂੰ ਸਾਰਿਆਂ ਨੂੰ ਚਿੰਤਾ ਵੱਡ ਵੱਡ ਖਾ ਰਹੀ ਸੀ ਕਿ ਕਿਧਰੇ ਕੋਈ ਪੰਗਾ ਨਾ ਪੈ ਜਾਵੇ। ਪਰ ਬੀਬੀ ਨੂੰ ਕਰਤਾਰੇ ਤੇ ਪੂਰਾ ਭਰੋਸਾ ਸੀ। ਉਹ ਕਰਤਾਰੇ ਦੇ ਗੁਣ ਗਾਉਂਦੀ। ਕਰਤਾਰਾ ਬਥੇਰਾ ਤੇਜ਼, ਕੋਈ ਕੱਚੀਆਂ ਗੋਲੀਆਂ ਨਹੀਂ ਖੇਡਣ ਵਾਲਾ, ਕੋਈ ਚੰਗੀਓਂ ਪੱਟੀ ਪੜ੍ਹਾਈ ਹੋਣੀ ਆ ਉਹਨਾਂ ਨੂੰ ਵੀ। ਆਪਾਂ ਨੂੰ ਕੀ, ਸਾਨੂੰ ਤਾਂ ਕੁੜੀ ਚਾਹੀਦੀ। ਇੱਕ ਵਾਰ ਸਾਡੇ ਘਰ ਆ ਗਈ ਤਾਂ ਆਪੇ ਸਾਡੇ 'ਚ ਰਚ ਮਿਚ ਜਾਣਾ ਉਹਨੇ। ਉਹ ਤਾਂ ਠੀਕ ਹੈ, ਪਰ ਕੋਈ ਤਾਂ ਗੱਲ ਹੈ, ਮੈਨੂੰ ਤਾਂ ਡਰ ਜਿਹਾ ਲੱਗਦਾ।
ਬਾਪੂ ਨੇ ਵੀ ਆਪਣੇ ਮਨ ਦੀ ਗੁੰਝਲ ਖੋਲ੍ਹ ਹੀ ਦਿੱਤੀ। ਉਹ ਤੂੰ ਵਾਧੂ ਸੋਚਾਂ ਦੀਆਂ ਪੰਡਾਂ ਨਾ ਖੋਲ੍ਹ ਕੇ ਬੈਠਿਆ ਕਰ। ਕਰਤਾਰੇ ਨੂੰ ਵੀ ਵੱਟ ਲੈਣ ਦੇ ਦੋ ਪੈਸੇ, ਆਪਣਾ ਘਰ ਹੀ ਵਸਦਾ ਹੋ ਜਾਊ, ਹੋਰ ਆਪਾਂ ਨੂੰ ਕੀ ਚਾਹੀਦਾ? ਆਪਾਂ ਵੀ ਵੇਖ ਲਈਏ ਪੋਤੇ ਪੋਤੀਆਂ ਦੇ ਮੂੰਹ। ਬੀਬੀ ਇੰਜ ਆਖਦੀ ਹੋਈ ਪਤਾ ਨਹੀਂ ਕਿਹੜੀ ਦੁਨੀਆ ਵਿੱਚ ਗੁਆਚ ਗਈ। ਬੀਬੀ ਵਾਂਗੂ ਮੈਂ ਵੀ ਨਵੇਂ ਸੁਪਨੇ ਫੜਨ ਲੱਗਿਆ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।